ਦੇਖੋ ਬਈ, ਯੂਕੇ ਦੇ ਵਿੱਚ ਆਲਟੋ ਹੈ।
ਇੰਜਣ ਆਇਲ ਇਹਨਾਂ ਨੇ ਮੈਨੂੰ ਕਿਹਾ ਹੈਗਾ ਕਿ ਤੂੰ ਪਾ ਫਾਈਵ ਡਬਲਯੂ ਫੋਰਟੀ।
ਬਾਈ ਹੁਣੀਆਂ ਦਾ ਗੈਰਾਜ ਐਮ ਏ ਆਟੋ, ਤਾਂ ਤੁਸੀਂ ਦੇਖ ਸਕਦੇ ਹੋ ਕਿ ਆ ਗੱਡੀ ਖੜੀ ਆ ਪਜੈਰੋ ਇਹ ਸਰਵਿਸ ਦੇ ਲਈ। ਗੱਡੀ ਦੀ ਐਮ ਓ ਟੀ ਹੋ ਰਹੀ ਸੀਗੀ ਨਾ। ਅਸਲਾਮ ਵਾਲੇਕੁਮ ਐਵਰੀਵਨ, ਤੇ ਅੱਜ ਦੇ ਇਸ ਵਲੌਗ ਦੇ ਵਿੱਚ ਮੈਂ ਤੁਹਾਨੂੰ ਦਿਖਾਊਂਗਾ ਕਿ ਯੂਕੇ ਦੇ ਵਿੱਚ ਜਦੋਂ ਤੁਸੀਂ ਰਹਿੰਦੇ ਹੋ ਤੇ ਤੁਸੀਂ ਆਪਣੀ ਗੱਡੀ ਦੀ ਕਿੱਦਾਂ ਸਰਵਿਸ ਕਰਵਾ ਸਕਦੇ ਹੋ ਤੇ ਉਹਦੇ ਤੇ ਕਿੰਨੇ ਪੈਸੇ ਲੱਗਦੇ ਹੈਗੇ। ਮੇਰੀ ਗੱਡੀ ਨੂੰ ਸਰਵਿਸ ਕਰਵਾਈ ਨੂੰ ਬਹੁਤ ਟਾਈਮ ਹੋ ਗਿਆ, ਛੇ ਸੱਤ ਮਹੀਨੇ ਤੋਂ ਮੈंने ਸਰਵਿਸ ਨਹੀਂ ਕਰਵਾਈ, ਤਾਂ ਸੱਤ ਹਜ਼ਾਰ ਮਾਈਲਸ ਮੈंने ਗੱਡੀ ਚਲਾ ਵੀ ਦਿੱਤੀ ਹੈਗੀ ਤੇ ਹੁਣ ਸਰਵਿਸ ਕਰਾਉਣ ਵਾਲੀ ਹੋ ਗਈ। ਸਭ ਤੋਂ ਪਹਿਲਾਂ ਤਾਂ ਮੈਂ ਜਾ ਕੇ ਇੰਜਨ ਆਇਲ ਤੇ ਆਇਲ ਫਿਲਟਰ ਖਰੀਦੂੰਗਾ, ਕਿਉਂਕਿ ਮੇਰਾ ਏਅਰ ਫਿਲਟਰ ਬਿਲਕੁਲ ਠੀਕ ਹੈਗਾ, ਤੇ ਉਹ ਤੁਹਾਨੂੰ ਦਿਖਾਊਂਗਾ ਕਿ ਉਹ ਕਿੰਨੇ ਦਾ ਆਉਂਦਾ ਗਾ। ਉਸ ਤੋਂ ਬਾਅਦ ਫਿਰ ਮੈਂ ਜਾਣਾ ਮਕੈਨਿਕ ਕੋਲੇ, ਜਿਹਦੇ ਤੋਂ ਮੈंने ਨੌਂ ਤੀਹ ਦੀ ਅਪਾਇੰਟਮੈਂਟ ਲਈ ਹੋਈ ਹੈਗੀ, ਤੇ ਫਿਰ ਉੱਥੇ ਜਾ ਕੇ ਮਕੈਨਿਕ ਕਿੰਨੇ ਪੈਸੇ ਲੈਂਦਾ ਗਾ ਤੇ ਕਿੱਦਾਂ ਸਰਵਿਸ ਹੁੰਦੀ ਹੈ, ਤੇ ਤੁਹਾਨੂੰ ਸਾਰੀ A to Z detail ਮਿਲੂਗੀ ਇਸ ਵੀਡੀਓ ਦੇ ਵਿੱਚ। ਤਾਂ ਇਹ ਆ ਬਾਈ ਇੱਥੇ ਦੁਕਾਨ ਜੇ ਐਨ ਐਸ, ਜਿਹੜੇ ਬੰਦੇ ਬ੍ਰੈਡਫੋਰਡ 'ਚ ਰਹਿੰਦੇ ਨੇ ਇੱਥੋਂ ਸਮਾਨ ਲੈ ਲਿਆ ਕਰੋ, ਇਹਨਾਂ ਕੋਲੇ ਵਧੀਆ ਸਮਾਨ ਮਿਲਦਾ ਗਾ।
ਇਹ ਹੈਗਾ ਆਇਲ ਫਿਲਟਰ, ਮੇਰੀ ਗੱਡੀ ਹੈਗੀ ਆ ਪੈਟਰੋਲ, ਤੇ ਇਹ ਹੈਗਾ ਆਇਲ ਫਿਲਟਰ, ਤੇ ਉਸ ਤੋਂ ਬਾਅਦ ਇਹ ਹੈਗਾ ਇੰਜਣ ਆਇਲ। ਇੰਜਣ ਆਇਲ ਇਹਨਾਂ ਨੇ ਮੈਨੂੰ ਕਿਹਾ ਹੈਗਾ ਕਿ ਤੂੰ ਪਾ ਫਾਈਵ ਡਬਲਯੂ ਫੋਰਟੀ, ਤੇ ਇਹ ਹੈ ਇੰਜਣ ਆਇਲ ਤੇ ਇਹ ਹੈਗਾ ਗਾ ਆਇਲ ਫਿਲਟਰ, ਤੇ ਮੈंने ਦੋਹੇ ਚੀਜ਼ਾਂ ਚੇਂਜ ਕਰਵਾਉਣੀਆਂ ਨੇਗੀਆਂ। ਤਾਂ ਮੈਨੂੰ ਆਇਲ ਫਿਲਟਰ ਮਿਲਿਆ ਹੈਗਾ ਦਸ ਪਾਉਂਡ ਦਾ ਤੇ ਇੰਜਣ ਆਇਲ ਮੈਨੂੰ ਮਿਲਿਆ ਪੱਚੀ ਪਾਉਂਡ ਦਾ। ਟੋਟਲ ਲੱਗੇ ਨੇ ਮੇਰੇ ਪੈਂਤੀ ਪਾਉਂਡ। ਤਾਂ ਹੁਣ ਮੈਂ ਤੁਹਾਨੂੰ ਅੱਗੇ ਮਕੈਨਿਕ ਕੋਲੇ ਚੱਲਦਾ ਤੇ ਮੈਂ ਤੁਹਾਨੂੰ ਦੱਸਦਾ ਵੀ ਮਕੈਨਿਕ ਕਿੰਨੇ ਪੈਸੇ ਲੈਂਦਾ ਸਰਵਿਸ ਦੇ।
ਤੇ ਇਹ ਹੈਗਾ ਗ੍ਰੇਟ ਹੋਟਨ ਰੋਡ, ਇੱਥੇ ਕਾਫੀ ਮਕੈਨਿਕਾਂ ਦੀਆਂ ਦੁਕਾਨਾਂ ਨੇ। ਟੈਸਕੋ ਦੇ ਬੈਕ ਸਾਈਡ ਦੇ ਉੱਤੇ ਇਹ ਮਕੈਨਿਕ ਆ ਜਿਸ ਤੋਂ ਮੈਂ ਆਪਦੀ ਗੱਡੀ ਦੀ ਸਰਵਿਸ ਕਰਵਾਉਣਾ ਹੁੰਦਾ ਗਾ। ਤੇ ਇਹ ਉਹਦਾ ਗੈਰਾਜ ਹੈਗਾ। ਮੈਂ ਆਪਣੀ ਗੱਡੀ ਦੀ ਸਰਵਿਸ ਕਰਵਾ ਰਿਹਾ ਹੈਗਾ ਸੱਤ ਹਜ਼ਾਰ ਮਾਈਲ ਤੋਂ ਬਾਅਦ, ਤੇ ਤੁਸੀਂ ਮੈਨੂੰ ਦੱਸਿਓ ਵੀ ਤੁਸੀਂ ਕਿੰਨੀ ਮਾਈਲ ਤੋਂ ਬਾਅਦ ਆਪਣੀ ਗੱਡੀ ਦੀ ਸਰਵਿਸ ਕਰਵਾਉਂਦੇ ਹੁੰਦੇ ਹੋਗੇ। ਤੇ ਯਾਰ ਮਕੈਨਿਕ ਮੈਨੂੰ ਕਹਿੰਦਾ ਵੀ ਵੇਟ ਕਰਨੀ ਪੈਣੀ ਆ ਅੱਧੇ ਘੰਟਾ, ਕਿਉਂਕਿ ਅੰਦਰ ਹੋਰ ਗੱਡੀਆਂ ਖੜੀਆਂ ਨੇ। ਮੈंने ਟਾਈਮ ਲਿਆ ਸੀਗਾ ਸਾਢੇ ਨੌ ਦਾ, ਪਰ ਆਇਆਗਾ ਮੈਂ ਦਸ ਵਜੇ, ਕਿਉਂਕਿ ਮੈਂ ਅੱਜ ਛੁੱਟੀ ਸੀਗੀ ਮੇਰੀ ਕੰਮ ਤੋਂ, ਕੰਮ ਤੋਂ ਛੁੱਟੀ ਸੀ, ਤਾਂ ਕਰਕੇ ਮੈਂ ਲੇਟ ਉੱਠਿਆ। ਲੇਟ ਉੱਠਣ ਸਾਰ ਹੀ ਮੈਨੂੰ ਐ ਹੋ ਗਿਆ ਵੀ ਯਾਰ ਮੈਂ ਤਾਂ ਸਾਢੇ ਨੌ ਵਜੇ ਦੀ ਅਪਾਇੰਟਮੈਂਟ ਸੀਗੀ, ਤਾਂ ਮੈਨੂੰ ਜਾਣਾ ਚਾਹੀਦਾ ਸੀਗਾ, ਪਰ ਫਿਰ ਹੁਣ ਕੀ ਕਰ ਸਕਦੇ ਆਂਗੇ, ਫਿਰ ਮੈਂ ਲੇਟ ਆਇਆਗਾ। ਤਾਂ ਹੁਣ ਇਹ ਕਹਿੰਦਾ ਵੀ ਬਾਈ ਜਾਂ ਤਾਂ ਵੇਟ ਕਰ ਲਾ ਅੱਧਾ ਘੰਟਾ, ਤੇਰੇ ਮੂਹਰੇ ਇੱਕ ਹੋਰ ਗੱਡੀ ਲੱਗੀ ਹੋਈ ਹੈਗੀ, ਵੀ ਉਹ ਗੱਡੀ ਨਿਕਲ ਜਾਣ ਦੇ, ਜਾਂ ਫਿਰ
ਕੱਲ੍ਹ ਨੂੰ ਆਈ। ਮੈਂ ਕਿਹਾ ਨਹੀਂ ਨਹੀਂ, ਮੈਂ ਅੱਧਾ ਘੰਟਾ ਵੇਟ ਹੀ ਕਰ ਲੈਣਾ, ਕੱਲ੍ਹ ਨੂੰ ਕਿੱਥੇ ਆਊਂਗਾ ਮੈਂ ਹੁਣ ਦੁਬਾਰੇ। ਤਾਂ ਅੱਧੇ ਘੰਟੇ ਦੀ ਵੇਟ ਦੇ ਉੱਤੇ ਫਿਰ ਮੈਂ ਬੈਠਦਾ ਗਾ। ਹੁਣ ਉਸ ਤੋਂ ਬਾਅਦ ਫਿਰ ਗੱਡੀ ਦਾ ਆਪਣੀ ਦਾ ਕੰਮ ਸ਼ੁਰੂ ਹੋਊਗਾ। ਉਨੀ ਦੇਰ ਚਲੋ ਆਪਾਂ ਦੋ ਚਾਰ ਹੋਰ ਗੱਲਾਂ ਕਰ ਲੈਂਦੇ ਹਾਂ ਗੱਡੀ ਦੀ ਸਰਵਿਸ ਰਿਲੇਟਡ, ਹੈ ਨਾ। ਮੈਂ ਆਪਦੀ ਗੱਡੀ ਦੀ ਸਰਵਿਸ ਕਰਵਾ ਰਿਹਾ ਗਾ ਸੱਤ ਹਜ਼ਾਰ ਮਾਈਲ ਤੋਂ ਬਾਅਦ, ਤੇ ਸੱਤ ਹਜ਼ਾਰ ਮਾਈਲ ਮੈਂ ਚਲਾਤੀ ਹੈ। ਤਾਂ ਹੁਣ ਇੰਜਣ ਦਾ ਜਿਹੜਾ ਆਇਲ ਆ ਉਹ ਥੋੜ੍ਹਾ ਥੋੜ੍ਹਾ ਕਾਲਾ ਹੋਣ ਲੱਗ ਗਿਆ। ਮੈਂ ਕਿਹਾ ਉਸ ਤੋਂ ਪਹਿਲਾਂ ਕੋਈ ਜ਼ਿਆਦਾ ਕੰਮ ਗੜਬੜ ਹੋ ਜਾਵੇ ਤਾਂ ਸਰਵਿਸ ਕਰਵਾਈ ਲਓ, ਤਾਂ ਕਰਕੇ ਫਿਰ ਮੈਂ ਹੁਣ ਸਰਵਿਸ ਕਰਾਉਣ ਆਇਆ। ਜਿਹੜਾ ਮੇਰਾ ਏਅਰ ਫਿਲਟਰ ਸੀਗਾ ਉਹ ਠੀਕ ਸੀਗਾ, ਮੈਂ ਖੋਲ੍ਹ ਕੇ ਦੇਖਿਆ ਸੀ, ਉਹ ਸਾਫ਼ ਸੀ, ਪਰ ਜਿਹੜਾ ਉਹ ਸੀਗਾ ਆਇਲ ਫਿਲਟਰ ਉਹ ਮੈਂ ਚੇਂਜ ਕਰਵਾ ਰਿਹਾ ਨਾਲ, ਤੇ ਨਾਲ ਮੈਂ ਆਇਲ ਚੇਂਜ ਕਰਾ ਰਿਹਾ, ਬਸ ਦੋ ਹੀ ਚੀਜ਼ਾਂ ਕਰਵਾ ਰਿਹਾ ਗਾ। ਤਾਂ ਹੁਣ ਫਿਰ ਮੇਰੀ ਵਾਰੀ ਆਉਂਦੀ ਹੈ, ਫਿਰ ਮੈਂ ਤੁਹਾਨੂੰ ਅੰਦਰੋਂ ਗਰਾਜ ਵੀ ਦਿਖਾਉਣਾ ਸਾਰਾ ਵੀ ਇੱਥੇ ਕਿੱਦਾਂ ਕੰਮ ਹੁੰਦਾ ਤੇ ਆਪਣੀ ਗੱਡੀ ਦੀ ਸਰਵਿਸ ਹੁੰਦੀ ਹੈ ਵੀ ਦਿਖਾਉਣਾ।
ਦੇਖੋ ਬਈ, ਯੂਕੇ ਦੇ ਵਿੱਚ ਆਲਟੋ ਹੈ, ਤੇ ਕਈ ਬੰਦੇ ਸੋਚਦੇ ਨੇ ਯੂਕੇ ਦੇ ਵਿੱਚ ਸਾਰੀਆਂ ਲਗਜ਼ਰੀ ਗੱਡੀਆਂ ਹੀ ਨੇ, ਇੱਦਾਂ ਦਾ ਕੁਛ ਨਹੀਂ ਗਾ। ਦੇਖੋ ਜਿੱਦਾਂ ਮੇਰੇ ਕੋਲੇ ਵੀ ਵੋਲਕਸਵੈਗਨ ਦੀ ਗੋਲਫ ਆ ਗਈ, ਪਿੱਛੇ ਇੱਕ ਪੋਲੋ ਖੜ੍ਹੀ ਹੈਗੀ, ਤੇ ਇੱਦਾਂ ਸਵਿਫਟ, ਹੋਰ ਵੀ ਬੜੀਆਂ ਛੋਟੀਆਂ ਗੱਡੀਆਂ ਮਿਲਦੀਆਂ ਨੇਗੀਆਂ ਉਰੇ। ਜਿੱਦਾਂ ਆਹ ਵਾਲੀ ਗੱਡੀ ਹੈਗੀ। ਜ਼ਰੂਰੀ ਨਹੀਂ ਕਿ ਉਰੇ ਸਾਰੀਆਂ ਗੱਡੀਆਂ ਲਗਜ਼ਰੀ ਹੀ ਨੇਗੀਆਂ, ਨੋਰਮਲ ਗੱਡੀਆਂ ਵੀ ਬਹੁਤ ਨੇਗੀਆਂ। ਇਹ ਆ ਬਾਈ ਹੁਣੀਆਂ ਦਾ ਗੈਰਾਜ ਐਮ ਏ ਆਟੋਜ਼, ਜਿੱਥੇ ਇਹ ਸਰਵਿਸ ਕਰਦੇ ਹੈਗੇ, ਠੀਕ ਆ, ਟਾਇਰਸ ਦਾ ਕੰਮ ਕਰਦੇ ਆ, ਐਮ ਓ ਟੀ ਕਰਦੇ ਆ, ਮਕੈਨਿਕ ਦਾ ਸਾਰਾ ਕੰਮ ਹੁੰਦਾ ਗਾ ਉਰੇ। ਮੈਨੇ ਪਹਿਲਾਂ ਆਪਣੀ ਗੱਡੀ ਦੀਆਂ ਦੋਨੇ ਬੈਕ ਆਰਮਸ ਵੀ ਪਵਾਈਆਂ ਸੀਗੀਆਂ ਇਹਨਾਂ ਤੋਂ, ਤੇ ਮੋਡੀਫਿਕੇਸ਼ਨ ਵੀ ਕਰਦੇ ਆ ਇਹ। ਜਿੱਦਾਂ ਤੁਸੀਂ ਦੇਖ ਸਕਦੇ ਹੋਗੇ, ਆ ਗੱਡੀ ਖੜੀ ਆ ਪਜੈਰੋ, ਦੇਖੋ ਐ ਕਿੱਦਾਂ ਘੈਂਟ ਮੋਡੀਫਿਕੇਸ਼ਨ ਕਰੀ ਹੋਈ ਆ ਪਜੈਰੋ ਦੀ। ਮੇਰੀ ਗੱਡੀ ਹੁਣ ਅੰਦਰ ਸਰਵਿਸ ਤੇ ਲੱਗੀ ਹੋਈ ਹੈ, ਇੱਕ ਵਾਰੀ ਸਰਵਿਸ ਹੋ ਜਾਏ ਫਿਰ ਤੁਹਾਨੂੰ ਮੈਂ ਗੱਡੀ ਦਿਖਾਉਣਾ ਗਾ ਆਪਣੀ ਪੂਰੀ। ਇਹ ਹੈਗਾ ਬਾਈ ਦਾ ਗੈਰਾਜ, ਤੁਸੀਂ ਦੇਖ ਸਕਦੇ ਹੋਗੇ, ਹਨਾ। ਤੇ ਇੱਥੇ ਐਮ ਓ ਟੀ ਵੀ ਹੁੰਦੀ ਹੈਗੀ ਤੇ ਪੁਰਾਣੇ ਟਾਇਰ ਵੀ ਮਿਲਦੇ ਹੈਗੇ। ਤੇ ਜਿੱਦਾਂ ਇਹ ਗੱਡੀ ਹੁਣ ਐਮ ਓ ਟੀ ਲਈ ਖੜੀ ਹੈਗੀ, ਹਨਾ, ਤੇ ਬਾਕੀ ਇਹ ਟਾਇਰਾਂ ਦਾ ਵੀ ਕੰਮ ਕਰਦੇ ਹੈਗੇ, ਡਿਸਕ ਬ੍ਰੇਕ ਵਗੈਰਾ। ਇਹ ਹੁਣ ਆਪਣੀ ਗੱਡੀ ਖੜੀ ਹੈ ਸਰਵਿਸ ਦੇ ਲਈ। ਤਾਂ ਹੁਣ ਤੁਹਾਨੂੰ ਅੱਗੇ ਦਿਖਾਉਣਾ ਮੈਂ ਤਾਂ ਹੋਰ ਵੀ ਕੀ ਕੀ ਕੁਛ ਹੁੰਦਾ ਹੈਗਾ। ਗੱਡੀ ਦੀ ਹੁਣ ਐਮ ਓ ਟੀ ਹੋਣ ਜਾ ਰਹੀ ਹੈਗੀ ਉਰੇ, ਬਾਈ ਹੁਣੀ ਐਮ ਓ ਟੀ ਕਰ ਰਿਹਾ ਗੱਡੀ ਦੀ। ਤਾਂ ਪਹਿਲਾਂ ਗੱਡੀ ਨੂੰ ਐਵੇਂ ਉੱਪਰ ਚੱਕਿਆ ਜਾਂਦਾ ਹੈਗਾ ਤੇ ਫਿਰ ਇਹਦੀ ਸਾਰੀ ਫਿਟਨੈਸ ਚੈੱਕ ਕੀਤੀ ਜਾਂਦੀ। ਯੂਕੇ ਦੇ ਵਿੱਚ ਗੱਡੀਆਂ ਦੀ ਐਮ ਓ ਟੀ ਇੱਦਾਂ ਹੁੰਦੀ ਹੈਗੀ ਕਿ ਹਰੇਕ ਸਾਲ ਦੇ ਵਿੱਚ ਤੁਹਾਨੂੰ ਇੱਕ ਵਾਰੀ ਗੱਡੀ ਦੀ ਐਮ ਓ ਟੀ ਕਰਵਾਉਣੀ ਪੈਂਦੀ ਹੈਗੀ। ਉਹਦੇ ਵਿੱਚ ਚੈੱਕ ਕੀਤਾ ਜਾਂਦਾ ਕਿ ਤੁਹਾਡੀ ਗੱਡੀ ਦੀ ਫਿਟਨੈਸ ਕਿੱਦਾਂ ਦੀ ਹੈਗੀ, ਮਤਲਬ ਤੁਹਾਡੀ ਗੱਡੀ ਰੋਡ 'ਤੇ ਚੱਲਣ ਦੇ ਲਾਇਕ ਹੈਗੀ ਹੈ ਜਾਂ ਨਹੀਂ। ਤੇ ਇੱਦਾਂ ਹੁਣ ਐਮ ਓ ਟੀ ਹੋ ਰਹੀ ਹੈ ਇਸ ਗੱਡੀ ਦੀ, ਤੇ ਬਾਈ ਸਾਰੀ ਗੱਡੀ ਨੂੰ ਚੈੱਕ ਕਰੂਗਾ ਕਿ ਗੱਡੀ ਫਿੱਟ ਹੈ ਜਾਂ ਨਹੀਂ ਫਿੱਟ ਹੈਗੀ।
ਗੱਡੀ ਦੀ ਐਮਓਟੀ ਹੋ ਰਹੀ ਸੀਗੀ ਨਾ, ਤੇ ਹੁਣ ਮੈਂ ਬਾਈ ਨੂੰ ਪੁੱਛਦਾ ਕਿ ਐਮਓਟੀ ਕੀ ਹੁੰਦੀ ਹੈਗੀ। ਤੇ ਬਾਈ, let me know what is the M O T ਹੈ।
M O T is just a, a general health check, a, a, a heavy health check.
ਹਾਂ,
So we're checking the suspension, the brakes, the rust of the car.
okay. hmm Hmm
You have to check everything. So obviously here now we will check.
ये एमओटी होती है भाई, जो जो हमारे वाइपर वगैरह लगे होते हैं, उसकी वजह से भी फेल हो जाती है।
बिल्कुल, yeah, wipers, lights, हर चीज, everything of a car, any lights inside, any tires that are cracking, anything like that.
हम्म hmm तो हमारे इधर यूके में एमओटी के चार्जेस कितने होते हैं बेसिकली, जो normal होते हैं?
Uh, usually it depends on the station, but we charge for cars, we charge thirty-five pounds.
Thirty five pound for M O T.
Yeah, for cars. Yeah, yeah, yeah.
इधर तो fifty fifty sixty sixty pound भी लेते हैं ना एमओटी के।
Yeah, they go as, as expensive as fifty pounds in different areas. It can be very expensive.
हाँ, तो अगर हमारी एक बार एमओटी फेल हो जाती है तो उसके बाद क्या सिस्टम होता है फिर?
So you have uh, ten working days to fix before you can bring it back for retest. So fix it, ah, for retest.
Okay, फिर दोबारा फिर retest
Yeah, retest लेकिन free होता है. Retest is part of the price.
retest free.
Yeah.
Okay, लेकिन अगर जैसे फॉर एग्जांपल मैं अपनी गाड़ी लेके आया हूँ आपके पास, मेरी एमओटी फेल हो जाती है, आप तो मेरे से चार्ज करोगे ना thirty five pound?
thirty-five pound, yeah, yeah, yeah.
Okay, उसके बाद आएंगे वो फिर नहीं होगी दोबारा।
वो नहीं होगा, yeah, that's retest.
Okay, ਠੀਕ ਹੈ, ਰੀਟੈਸਟ ਫ੍ਰੀ ਹੋਗਾ। ਅਬ ਬਈ ਇਹ ਹੁੰਦੀ ਹੈਗੀ ਐਮਓਟੀ ਇੱਥੇ ਦੀ ਨਾ ਇਦਾਂ, ਤੇ ਗੱਡੀ ਨੂੰ ਚੈੱਕ ਕੀਤਾ ਜਾਂਦਾ ਹੈਗਾ ਪੂਰਾ ਕਿ ਗੱਡੀ ਫਿੱਟ ਆ। ਜੇ ਗੱਡੀ ਫੇਲ ਹੋ ਗਈ, ਫਿਰ ਉਹ ਰੋਡ ਤੇ ਚੱਲਣ ਦੇ ਲਾਇਕ ਨਹੀਂ ਹੈਗੀ। ਇਦਾਂ ਉੱਪਰ ਲਾ ਕੇ ਥੱਲੋਂ ਰਸਟ, ਟਾਇਰ, ਵਾਈਪਰ ਸਭ ਕੁਝ ਚੈੱਕ ਕਰਦੇ ਹੈਗੇ। Back arms as well.
Back भी है सारा कुछ। And this is a fail. ये बुश तक ना निकला।
ਤੇ ਫਿਰ ਇਹ ਐਮਓਟੀ ਪਾਸ ਹੋ ਗਈ ਜਾਂ ਫੇਲ ਹੋ ਗਈ?
ਇਹ ਨਹੀਂ, ਇਹ fail ਹੋ ਗਈ।
ਇਹ ਫੇਲ ਹੋ ਗਈ।
Yeah, this is a fail.
M O T fail.
Trailing arm bush.
Okay.
Now, if you think about it, if it, if this little thing goes through, it's only plastic.
ਹਾਂ ਹਾਂ
That means it's very bad then.
ਯਾ
So it's not bad, it's a bit rusty, but it's okay. But this bush, this bush is a fail.
ਤਾਂ ਇਹ ਇਹ ਬੁਸ਼ ਨਵਾਂ ਪੈਣਾ ਹੈ।
Yeah, look at it, it's come out here and ਨਿਕਲਿਆ ਬਾਹਰ.
ਹਾਂ,
Right there.
Okay.
This side, this side looks okay. Yeah, this one's not bad. Look, look at the line is the ठीक है.
ਹੂੰ
Usually better to change both, but depends on the customer.
ਬਈ ਮੇਰੀ ਗੱਡੀ ਚੱਕਦੀ ਹੁਣ ਉੱਪਰ।
Yeah. Yeah.
ਮੇਰੀ ਸ- ਗੱਡੀ ਦੀ ਸਰਵਿਸ ਡਨ ਹੋ ਗਈ ਤੇ ਇਹ ਬਾਈ ਨੇ ਗੱਡੀ ਦੀ ਸਰਵਿਸ ਡਨ ਕੀਤੀ ਹੈ। ਤੇ ਬਾਈ ਯਾਰ, ਆਪਣਾ ਐਡਰੈਸ ਕੀ ਹੈਗਾ ਇੱਥੇ ਦਾ?
The M A Autos, Havelock Street, B D seven four D X.
ਤੇ ਜੇ ਤੁਹਾਡੇ ਕੋਲੇ ਕਿਸੇ ਨੇ ਆਉਣਾ ਸਰਵਿਸ ਕਰਾਉਣ ਲਈ ਤਾਂ ਫਿਰ ਐਡਵਾਂਸ ਦੇ ਨਹੀਂ, ਅ- ਇੱਕ ਮਿੰਟ, ਇਧਰ ਧੁੱਪ ਆ ਰਹੀ ਹੈ।
Yeah, ਅਸਾਂ Google ਕਰੋ, we're on Google. ਅੱਛਾ
ਤੇ ਐਡਵਾਂਸ ਦੇ ਵਿੱਚ ਫਿਰ ਤੁਹਾਨੂੰ ਫੋਨ ਕਰਨਾ ਪੈਂਦਾ, appointment ਲੈਣੀ ਪੈਂਦੀ ਨਾ?
ਜੀ, ਬੁਕਿੰਗ ਕਰਦੇ, yeah yeah ਅਸਾਂ ਡਿਟੇਲ ਗੂਗਲ ਪਰ ਹੈ ਨਾ, M A Autos Bradford, उसमें फोन नंबर भी है, then just give me a call and I'll be yeah yeah yeah
Okay, ਤੁਹਾਨੂੰ ਸਟ੍ਰੇਟ ਵੇ ਵੀ ਕਾਲ ਕਰ ਸਕਦੇ ਆ। ਤੁਹਾਡਾ ਨੰਬਰ ਦੇ ਦਾਂ ਨਾ ਇੱਥੇ ਮੈਂ ਸਕਰੀਨ ਤੇ?
yeah yeah I'll give you
Okay, ਠੀਕ ਹੈ। ਤੇ ਨਾਰਮਲ ਸਰਵਿਸ ਚਾਰਜੇਸ ਕੀ ਨੇ ਆਪਣੇ ਜੇ ਮਤਲਬ?
It depends on the like obviously uh, on the car and obviously what type of service you want doing as well.
ਮਤਲਬ ਬੇਸਿਕਲੀ ਸਟਾਰਟਿੰਗ ਕਿੱਥੋਂ ਹੁੰਦੀ ਹੈ?
It starts from roughly about twenty pound up to about fifty pound.
twenty ਤੋਂ fifty pound, That's it.
Labor charge.
ਇਸ ਤੋਂ ਜ਼ਿਆਦਾ ਕੁਝ ਵੀ ਨਹੀਂ ਹੈ?
Hopefully not, no.
Okay.
Depending on your car.
ਠੀਕ ਹੈ, okay, thank you so much ਹੈ। ਮੇਰੀ ਗੱਡੀ ਦੀ ਸਰਵਿਸ ਡਨ ਹੋ ਗਈ ਹੈ ਤੇ ਹੁਣ ਠੀਕ ਹੈ।
Thank you, my brother. Thank you.
Okay brother, see you next time. Okay.